ਕਰਤਾਰਪੁਰ ਕੋਰੀਡੋਰ ਲਾਂਘਾ ਵਿਖੇ ਸਮੁੱਚੀ ਸੰਗਤ ਵੱਲੋਂ ਇੱਕ ਅਰਦਾਸ ਕੀਤੀ ਗਈ ਹੈ। ਜਿਹੜਾ ਇਹ ਲਾਂਘਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਕਰਤਾਰਪੁਰ ਸਾਹਿਬ ਪਵਿੱਤਰ ਸਥਾਨ ਦੇ ਖੁੱਲ੍ਹੇ ਦਰਸ਼ਨਦਾਰ ਜਿਹੜੇ ਹੁੰਦੇ ਸੀ ਸਾਨੂੰ, ਉਹ ਪਿਛਲੇ ਸਮੇਂ ਤੋਂ ਸੰਧੂਰ ਆਪਰੇਸ਼ਨ ਤੋਂ ਬਾਅਦ ਉਹ ਬਿਲਕੁਲ ਜਿਹੜਾ ਵਾ ਇਹ ਲਾਂਘਾ ਬੰਦ ਪਿਆ ਵਾ। ਇਹ ਜਿਹੜਾ ਵਾ ਕਰਤਾਰਪੁਰ ਸਾਹਿਬ ਦਾ ਲਾਂਘਾ ਵਾ, ਇਹ ਦੁਬਾਰਾ ਜਿਹੜਾ ਖੋਲ੍ਹਿਆ ਜਾਵੇ ਤੇ ਸੰਗਤ ਨੂੰ ਪਹਿਲਾਂ ਦੀ ਤਰ੍ਹਾਂ ਖੁੱਲ੍ਹੇ ਦਰਸ਼ਨ ਦੀਦਾਰ ਜਿਹੜਾ ਵਾ ਗੁਰਦੁਆਰਾ ਕਰਤਾਰ ਸਾਹਿਬ ਦੇ ਜਿਹੜਾ ਵਾ ਖੁੱਲ੍ਹੇ ਦਰਸ਼ਨ ਦੀਦਾਰ ਹੋ ਸਕਣ। ਦੋਵਾਂ ਦੇਸ਼ਾਂ ਦੇ ਵਿੱਚ ਹੋਰ ਸਾਰੇ ਪ੍ਰੋਗਰਾਮ, ਹੋਰ ਸਾਰੇ ਕੰਮ ਨਾਰਮਲ ਚੱਲ ਰਹੇ ਆ, ਪਰ ਇਹ ਲਾਂਘਾ ਕਿਉਂ ਜਿਹੜਾ ਵਾ ਬੰਦ ਜਿਹੜਾ ਵਾ ਕੀਤਾ ਗਿਆ? ਇਹ ਤੁਰੰਤ ਜਿਹੜਾ ਵਾ ਖੋਲ੍ਹਣਾ ਚਾਹੀਦਾ ਵਾ। ਅੱਜ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਕੋਰੀਡੋਰ ਲਾਂਘਾ ਵਿਖੇ ਸਮੁੱਚੀ ਸੰਗਤ ਵੱਲੋਂ ਇੱਕ ਅਰਦਾਸ ਕੀਤੀ ਗਈ ਹੈ। ਜਿਹੜਾ ਇਹ ਲਾਂਘਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਕਰਤਾਰਪੁਰ ਸਾਹਿਬ ਪਵਿੱਤਰ ਸਥਾਨ ਦੇ ਖੁੱਲ੍ਹੇ ਦਰਸ਼ਨਦਾਰ ਜਿਹੜੇ ਹੁੰਦੇ ਸੀ ਸਾਨੂੰ, ਉਹ ਪਿਛਲੇ ਸਮੇਂ ਤੋਂ ਸੰਧੂਰ ਆਪਰੇਸ਼ਨ ਤੋਂ ਬਾਅਦ ਉਹ ਬਿਲਕੁਲ ਜਿਹੜਾ ਵਾ ਇਹ ਲਾਂਘਾ ਬੰਦ ਪਿਆ ਵਾ। ਅੱਜ ਸੰਗਤ ਨੇ ਕਾਫੀ ਲੰਮੇ ਸਮੇਂ ਬਾਅਦ ਸਾਰੀ ਨੇ ਇਕੱਠੀ ਹੋ ਕੇ ਤੇ ਇਹ ਅਰਦਾਸ ਬੇਨਤੀ ਗੁਰੂ ਸਾਹਿਬ ਦੀ ਚਰਨਾਂ 'ਚ ਕੀਤੀ ਆ ਕਿ ਗੁਰੂ ਸਾਹਿਬ, ਇਹ ਜਿਹੜਾ ਵਾ ਕਰਤਾਰਪੁਰ ਸਾਹਿਬ ਦਾ ਲਾਂਘਾ ਵਾ, ਇਹ ਦੁਬਾਰਾ ਜਿਹੜਾ ਖੋਲ੍ਹਿਆ ਜਾਵੇ ਤੇ ਸੰਗਤ ਨੂੰ ਪਹਿਲਾਂ ਦੀ ਤਰ੍ਹਾਂ ਖੁੱਲ੍ਹੇ ਦਰਸ਼ਨ ਦੀਦਾਰ ਜਿਹੜਾ ਵਾ ਗੁਰਦੁਆਰਾ ਕਰਤਾਰ ਸਾਹਿਬ ਦੇ ਜਿਹੜਾ ਵਾ ਖੁੱਲ੍ਹੇ ਦਰਸ਼ਨ ਦੀਦਾਰ ਹੋ ਸਕਣ। ਕਿਉਂਕਿ ਦੋਵਾਂ ਦੇਸ਼ਾਂ ਦੇ ਵਿੱਚ ਹੋਰ ਸਾਰੇ ਪ੍ਰੋਗਰਾਮ, ਹੋਰ ਸਾਰੇ ਕੰਮ ਨਾਰਮਲ ਚੱਲ ਰਹੇ ਆ, ਪਰ ਇਹ ਲਾਂਘਾ ਕਿਉਂ ਜਿਹੜਾ ਵਾ ਬੰਦ ਜਿਹੜਾ ਵਾ ਕੀਤਾ ਗਿਆ? ਇਹ ਤੁਰੰਤ ਜਿਹੜਾ ਵਾ ਖੋਲ੍ਹਣਾ ਚਾਹੀਦਾ ਵਾ। ਹੋਰ ਸਾਰੇ ਜਿਹੜੇ ਆ ਕਾਰੋਬਾਰ ਦੋਵਾਂ ਦੇਸ਼ਾਂ ਦੇ ਚੱਲ ਰਹੇ ਇੱਕ ਦੂਸਰੇ ਦੇ ਨਾਲ, ਕਈ ਸੰਧੀਆਂ ਚੱਲ ਰਹੀਆਂ ਨੇ, ਕਈ ਸੰਯੋਗ ਚੱਲ ਰਹੇ ਆ, ਪਰ ਇਹ ਜਿਹੜਾ ਲਾਂਘਾ ਵਾ, ਇਹ ਸਿੱਖ ਕੌਮ ਦੇ ਮਨਾਂ ਦੀ ਇੱਕ ਭਾਵਨਾ ਵਾ, ਇੱਕ ਪੀੜਾ ਵਾ। ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਜਿਹੜਾ ਸਿੱਖ ਆ, ਜਾਂ ਭਾਵੇਂ ਸਾਡੇ ਧਰਮ ਤੋਂ ਵੀ ਉਹ ਬਾਹਰ ਆ, ਉਹਦੀ ਸ਼ਰਧਾ ਵਾ ਗੁਰੂ ਨਾਨਕ ਸਾਹਿਬ ਨਾਲ, ਗੁਰਦੁਆਰਾ ਕਰਤਾਰ ਸਾਹਿਬ ਨਾਲ, ਕਿ ਉਹਨੂੰ ਉੱਥੇ ਉਹਦੇ ਖੁੱਲ੍ਹੇ ਦਰਸ਼ਨ ਦੀਦਾਰੇ ਜਿਹੜੇ ਆ ਹੋ ਸਕਣ। ਇਸ ਕਰਕੇ ਸੰਗਤ ਨੇ ਜਿਹੜੀ ਆ ਅੱਜ ਸੰਗਤ ਰੂਪੀ ਕਰਤਾਰਪੁਰ ਸਾਹਿਬ ਦੁਬਾਰਾ ਲਾਂਘਾ ਖੋਲ੍ਹਣ ਲਈ ਜਿਹੜੀ ਆ ਅਰਦਾਸ ਕੀਤੀ ਗਈ ਆ। ਤੇ ਇਹ ਅਸੀਂ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਸਾਡੀ ਇਹ ਅਰਦਾਸ ਸੁਣ ਕੇ ਦੋਵਾਂ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਇੱਧਰਲੇ ਪਾਸੇ ਨਰਿੰਦਰ ਮੋਦੀ, ਉੱਧਰਲੇ ਪਾਸੇ ਉਹਨਾਂ ਦੇ ਪ੍ਰਧਾਨ ਮੰਤਰੀ, ਇਹ ਜਲਦੀ ਆਪਸੀ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬ ਮਿਹਰ ਭਰਿਆ ਐਸੀ ਕਲਾ ਵਰਤਾਉਣਗੇ ਕਿ ਇਹਨਾਂ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਇਹ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਲਈ ਉਹ ਮਾਹੌਲ ਜਿਹੜਾ ਵਾ ਪੈਦਾ ਕਰਕੇ ਜਿਹੜਾ ਵਾ ਦੇਣਗੇ। ਤੇ ਜਲਦੀ ਅਸੀਂ ਆਸ ਕਰਦੇ ਹਾਂ ਵੀ ਇਹ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਵਾ ਜਲਦੀ ਖੁੱਲ੍ਹ ਜਾਵੇਗਾ।
ਕਈ ਲੋਕ ਜਿਹੜੇ ਆ, ਕਈ ਨੂੰ ਪਾਸਪੋਰਟ ਨਹੀਂ ਹੈਗਾ, ਉਹ ਦਰਸ਼ਨ ਨਹੀਂ ਕਰ ਸਕਦੇ।
ਵੇਖੋ, ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ, ਜਿਹੜੀਆਂ ਤੇ ਹੈਗੀ ਆ ਲੀਗਲੀ ਇੱਕ ਦੂਸਰੇ ਦੀਆਂ, ਉਹ ਤੇ ਵੇਖੋ ਸਾਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਪਰ ਜਿਹੜੀਆਂ ਹੁਣ ਜ਼ਿਆਦਾ ਕੋਈ ਫੀਸਾਂ ਨਹੀਂ ਦੇ ਸਕਦਾ, ਉਹ ਫੀਸਾਂ ਵੀ ਜਿਹੜੀਆਂ ਨੇ ਵਾਪਸ ਹੋਣੀਆਂ ਚਾਹੀਦੀਆਂ ਨੇ। ਲੀਗਲੀ ਤੌਰ ਤੇ ਸਾਰੇ ਕਾਗਜ਼ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ, ਪਰ ਜਿਹੜੀਆਂ ਫੀਸਾਂ ਦਾ ਜਿਹੜਾ ਚੱਕਰ ਆ, ਇਹ ਜਿਹੜਾ ਵਾ ਵਾਪਸ ਹੋਣਾ ਚਾਹੀਦਾ। ਲਗਾਤਾਰ ਜਿਹੜੀ ਆ ਇਹ ਅਰਦਾਸ ਜਿਹੜੀ ਆ ਕਰਤਾਰਪੁਰ ਸਾਹਿਬ ਦੀ ਲਾਂਘਾ ਦੀ, ਉਹ ਅਸੀਂ ਸੰਗਤ ਰੂਪੀ ਹੁਣ ਫੈਸਲਾ ਕਰਾਂਗੇ ਕਿ ਇੱਕ ਮਹੀਨੇ ਬਾਅਦ ਕਰਨੀ ਆ, ਇਹ ਕਿਵੇਂ ਕਰਨੀ ਆ। ਇਹ ਲਗਾਤਾਰ ਅਰਦਾਸ ਜਿਹੜੀ ਆ ਇਹ ਜਾਰੀ ਰਹੇਗੀ।